ਲੈਣ ਦੀ ਲੋੜ ਨਹੀਂ, ਹੁਣ ਲੋਕਾਂ ਨੇ ਸਾਨੂੰ ਚੁਣਿਆ ਹੋਇਆ ਵਾ। ਜਿਹੜੇ ਕੰਡੇ ਬੀਜੇ ਹੋਏ ਆ, ਉਹ ਅਸੀਂ ਚੁਗ ਰਹੇ ਆ, 2-2.5 ਸਾਲ ਹੋ ਗਏ। ਇਹਨਾਂ ਦਾ ਜਿਹੜਾ ਕੰਮ ਆ ਵਿਰੋਧ ਕਰਨਾ, ਉਹ ਕਰੀ ਜਾਣ, ਪਰ ਅਸੀਂ ਆਪਣੇ ਮਿਸ਼ਨ ਨੂੰ ਲੈ ਕੇ ਕੰਮ ਕਰਨਾ। ਰਾਜਾ ਜੀ ਜਿੱਤ ਕੇ ਚਲੇ ਗਏ ਗਿੱਦੜਬਾਹੇ ਤੇ ਲੁਧਿਆਣੇ ਦੇ ਲੋਕ ਲੱਭ ਰਹੇ ਆ ਵੀ ਕਿਹੜਾ ਐਮਪੀ ਬਣਾ ਲਿਆ, ਉਹ ਕਿੱਥੇ ਅੱਜ। ਬਿੱਟੂ ਜੀ ਨੂੰ ਕਹੋ ਆਪਣੇ ਸ਼ਬਦਾਂ ਦੇ ਉੱਤੇ ਕਾਇਮ ਰਹਿਣ। ਸ਼ਬਦਾਂ ਨੂੰ ਬਦਲਣ ਲੱਗੇ 1 ਮਿੰਟ ਲੱਗਣਾ, ਪਰ ਇਹ ਸੈਂਟਰ ਦੀਆਂ ਸਰਕਾਰਾਂ ਵਾਲੇ ਸ਼ਬਦ ਪੰਜਾਬ 'ਚ ਨਾ ਯੂਜ਼ ਕਰਿਓ ਵੋਟਾਂ ਦੀ ਰਾਜਨੀਤੀ ਲਈ। ਕਿਨਾਰਾ ਇੱਕੋ ਹੀ ਚੰਗਾ ਹੁੰਦਾ, ਦੋਨਾਂ ਕਿਨਾਰਿਆਂ ਨੂੰ ਦੇਖਦਾ ਦੇਖਦਾ ਬੰਦਾ ਵਿੱਚ ਹੀ ਡੁੱਬ ਜਾਂਦਾ ਵਾ। ਰਾਜਾ ਜੀ ਨੂੰ ਕਹੋ ਆਪਣੀ 48 ਘੰਟੇ ਲਗਾਤਾਰ ਹਾਜ਼ਰੀ ਦਿਖਾਓ ਲੁਧਿਆਣੇ ਦੇ ਅੰਦਰ। ਤੁਹਾਨੂੰ ਕੱਟਾਂ ਨਾਲ ਨਹੀਂ ਮਤਲਬ, ਰਾਜਨੀਤੀ ਨਾਲ ਮਤਲਬ ਆ। ਇੱਥੇ ਹੀ ਕਹਿੰਦੇ ਸੀ ਤੁਸੀਂ ਵੀ ਘਰ ਲੈ ਲੈਣਾ, ਉਹ ਮੈਨੂੰ ਦਿਖਾ ਦਿਓ, ਕਿਰਾਏਨਾਮਾ ਪਾੜਤਾ ਕਿ ਅਜੇ ਹੈਗਾ ਵਾ?
ਲੈ ਕੇ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਲਗਾਤਾਰ ਸਵਾਲ ਖੜੇ ਕਰ ਰਹੀਆਂ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਕਿ ਜੇਕਰ ਬਦਲੇ ਜਾਣਗੇ ਅਧਿਕਾਰੀ, ਕਹਿੰਦੇ ਉਹਨਾਂ ਨੂੰ ਸਮਝਣ ਨੂੰ ਸਮਾਂ ਲੱਗੂਗਾ, ਅਪਰਾਧ ਹੋਰ ਵਧੂਗਾ ਜਾਂ ਫਿਰ ਉਹ ਨਸ਼ਾ ਤਸਕਰੀ।
ਦੇਖੋ, ਇਹ ਆਪੋਜੀਸ਼ਨਾਂ ਤੋਂ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਹੁਣ ਲੋਕਾਂ ਨੇ ਸਾਨੂੰ ਚੁਣਿਆ ਹੋਇਆ ਵਾ। ਅਸੀਂ ਦੇਖਣਾ ਵਾ ਵੀ ਸ਼ਹਿਰ ਦੇ ਮਾਹੌਲ ਨੂੰ ਕਿਵੇਂ ਠੀਕ ਰੱਖਣਾ, ਪੰਜਾਬ ਦੇ ਮਾਹੌਲ ਨੂੰ ਕਿਵੇਂ ਠੀਕ ਰੱਖਣਾ। ਇਹ ਵਿਰੋਧੀਆਂ ਦੇ ਤਾਂ ਕੰਡੇ ਬੀਜੇ ਹੋਏ ਆ। ਵਿਰੋਧੀਆਂ ਨੇ ਤਾਂ ਇਹ ਚਿੱਟੇ ਦੇ ਨਸ਼ਿਆਂ ਨੂੰ ਇਹਨਾਂ ਨੇ ਪ੍ਰਮੋਟ ਕੀਤਾ, ਗੈਂਗਵਾਰਾਂ ਨੂੰ ਇਹਨਾਂ ਨੇ ਪ੍ਰਮੋਟ ਕੀਤਾ। ਇਹ ਇਹਨਾਂ ਦੇ ਜਿਹੜੇ ਕੰਡੇ ਬੀਜੇ ਹੋਏ ਆ, ਉਹ ਅਸੀਂ ਚੁਗ ਰਹੇ ਆ, 2-2.5 ਸਾਲ ਹੋ ਗਏ। ਉਹ ਅਸੀਂ ਦੇਖਣਾ, ਇਹਨਾਂ ਦੀ ਸਲਾਹ ਦੀ, ਮਸ਼ਵਰੇ ਦੀ ਲੋੜ ਨਹੀਂ। ਇਹਨਾਂ ਦਾ ਜਿਹੜਾ ਕੰਮ ਆ ਵਿਰੋਧ ਕਰਨਾ, ਉਹ ਕਰੀ ਜਾਣ, ਪਰ ਅਸੀਂ ਆਪਣੇ ਮਿਸ਼ਨ ਨੂੰ ਲੈ ਕੇ ਕੰਮ ਕਰਨਾ। ਪੰਜਾਬ ਕਿਵੇਂ ਵਧੀਆ ਲੀਹਾਂ ਤੇ ਚੱਲ ਸਕਦਾ, ਪੰਜਾਬੀ ਕਿਵੇਂ ਖੁਸ਼ ਰਹਿ ਸਕਦਾ, ਅਸੀਂ ਉਹ ਦੇਖਣਾ। ਇਹਨਾਂ ਵਿਰੋਧੀਆਂ ਨੂੰ ਕੀ ਆ, ਹੁਣ ਰਾਜਾ ਜੀ ਜਿੱਤ ਕੇ ਚਲੇ ਗਏ ਗਿੱਦੜਬਾਹੇ ਤੇ ਲੁਧਿਆਣੇ ਦੇ ਲੋਕ ਲੱਭ ਰਹੇ ਆ ਵੀ ਕਿਹੜਾ ਐਮਪੀ ਬਣਾ ਲਿਆ, ਉਹ ਕਿੱਥੇ ਅੱਜ। ਲੋਕ ਲੱਭ ਰਹੇ ਆ, ਇਸ ਕਰਕੇ ਇਹਨਾਂ ਕੋਲ ਸਿਵਾਏ ਸ਼ਬਦਾਂ ਤੋਂ ਕੋਈ ਜ਼ਮੀਨੀ ਕੰਮ ਤਾਂ ਹੈ ਨਹੀਂਗਾ, ਸ਼ਬਦ ਬੋਲੀ ਜਾਣੇ ਆ ਬਸ।
ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਆ ਜੇਕਰ ਹੁੰਦੀ ਹੈ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਕਿਸ ਤਰ੍ਹਾਂ ਇਸ ਬਿਆਨ ਨੂੰ ਦੇਖਦੇ ਹੋ? ਜਾਂ ਫਿਰ ਅੰਮ੍ਰਿਤਪਾਲ ਸਿੰਘ ਦੇ ਕਹਿੰਦੇ ਕਿ ਪਰਿਵਾਰਕ ਮੈਂਬਰਾਂ ਨੂੰ, ਉਹਨਾਂ ਦੀ ਮਾਤਾ ਨੂੰ, ਉਹਨਾਂ ਦੇ ਪਿਤਾ ਨੂੰ ਮਿਲਣ ਦੀ ਗੱਲ ਕਰਦੇ ਨੇ।
ਦੇਖੋ, ਬਿੱਟੂ ਜੀ ਜੇ ਇਹ ਗੱਲ ਕਹਿ ਰਹੇ ਆ ਤਾਂ ਉਹ ਅਮਿਤ ਸ਼ਾਹ ਤੇ ਮੋਦੀ ਦੇ ਕਹੇ ਤੇ ਨਾ ਕਹਿੰਦੇ ਹੋਣ, ਆਪ ਨੀਅਤ ਤੇ ਨੀਤੀ ਨਾਲ ਕਹਿ ਦੇਣ। ਇਹਦੇ ਨਾਲੋਂ ਵਧੀਆ ਗੱਲ ਕੀ ਹੈ? ਜੇ ਬੰਦੀ ਸਿੰਘ ਆਪਣੀ ਸਜ਼ਾ ਪੂਰੀ ਕਰ ਚੁੱਕੇ ਤਾਂ ਉਹਨਾਂ ਨੂੰ ਰਿਹਾ ਹੋਣਾ ਚਾਹੀਦਾ। ਉਹਨਾਂ ਨੂੰ ਕਿਉਂ ਰੱਖਿਆ ਹੋਇਆ? ਇਹੀ ਬਿੱਟੂ ਜੀ ਸੀਗੇ 4 ਦਿਨ ਪਹਿਲਾਂ ਉਹਨਾਂ ਦੇ ਬਾਰੇ ਕੀ ਸ਼ਬਦ ਬੋਲਦੇ ਸੀ। ਬਿੱਟੂ ਜੀ ਨੂੰ ਕਹੋ ਆਪਣੇ ਸ਼ਬਦਾਂ ਦੇ ਉੱਤੇ ਕਾਇਮ ਰਹਿਣ। ਸ਼ਬਦਾਂ ਨੂੰ ਬਦਲਣ ਲੱਗੇ 1 ਮਿੰਟ ਲੱਗਣਾ, ਪਰ ਇਹ ਸੈਂਟਰ ਦੀਆਂ ਸਰਕਾਰਾਂ ਵਾਲੇ ਸ਼ਬਦ ਪੰਜਾਬ 'ਚ ਨਾ ਯੂਜ਼ ਕਰਿਓ ਵੋਟਾਂ ਦੀ ਰਾਜਨੀਤੀ ਲਈ।
ਸਰ, ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਦੀ ਮਾਤਾ ਪਿਤਾ ਨੂੰ ਮਿਲਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਉੱਪਰ ਜਿਹੜੀ ਆ ਵਧਾਈ ਗਈ NSA।
ਮੈਂ ਉਹੀ ਤਾਂ ਕਹਿ ਰਿਹਾ, ਦੋ ਦੋ ਪਾਸੇ ਪਾਲਿਸੀਆਂ ਨਾ ਚਲਾਉਣ ਭਾਜਪਾ ਵਾਲੇ, ਇੱਕ ਪਾਸਾ ਹੀ ਰੱਖਣ। ਕਿਨਾਰਾ ਇੱਕੋ ਹੀ ਚੰਗਾ ਹੁੰਦਾ, ਦੋਨਾਂ ਕਿਨਾਰਿਆਂ ਨੂੰ ਦੇਖਦਾ ਦੇਖਦਾ ਬੰਦਾ ਵਿੱਚ ਹੀ ਡੁੱਬ ਜਾਂਦਾ ਵਾ। ਇੱਕ ਕਿਨਾਰੇ ਨੂੰ ਦੇਖ ਕੇ ਬਿੱਟੂ ਜੀ ਜੇ ਇਸ ਗੱਲ ਦਾ ਉਹਨਾਂ ਦੀ ਮਾਤਾ ਜੀ ਨੂੰ ਮਿਲਣਾ ਚਾਹੁੰਦੇ ਆ ਭਾਈ ਅੰਮ੍ਰਿਤਪਾਲ ਜੀ ਦੀ, ਉਹ ਵੀ ਸਾਡੀ ਮਾਂ ਮਾਂ ਨੂੰ ਮਿਲਣਾ ਕੋਈ ਗੁਨਾਹ ਤਾਂ ਹੈ ਨਹੀਂਗਾ। ਉਹ ਵੀ ਸਾਡੇ ਮਾਂ ਮਾਂ ਬਰਾਬਰ ਆ, ਮਾਂ ਹੀ ਆ ਸਾਡੀ। ਮਿਲਣਾ ਵਧੀਆ ਗੱਲ ਆ, ਪਰ ਮਿਲਿਓ ਤਾਂ ਜੇ ਉਹਦੀ ਆਤਮਾ ਨੂੰ ਕੋਈ ਠੰਡਕ ਪਾਉਣੀ ਆ। ਇਹ ਨਾ ਹੋਵੇ ਉਹਨੂੰ ਮਿਲ ਗਿਆ ਮੋ ਕਾਗਜੀ ਪੱਤਰੀ ਤੇ ਉਧਰਲੇ ਪਾਸੇ ਦੂਜਾ ਰੋਲ ਅਪਣਾਓ। ਡਬਲ ਰੋਲ ਨਾ ਅਪਣਾਇਓ, ਸਿੰਗਲ ਰੋਲ ਅਪਣਾ ਕੇ ਜੋ ਕਿ ਤੁਸੀਂ ਆਪਣੇ ਸ਼ਬਦਾਂ ਰਾਹੀਂ ਕਹਿ ਰਹੇ ਹੋ, ਉਹ ਵਧੀਆ ਹੀ ਆ।
ਉਹ ਕਹਿੰਦੇ ਕਿ ਲੁਧਿਆਣੇ ਦੇ ਵਿੱਚ 48 48 ਘੰਟੇ ਦੇ ਕਹਿੰਦੇ ਕੱਟ ਲੱਗਦੇ ਨੇ, ਕਹਿੰਦੇ ਲੋਕਾਂ ਨੂੰ ਵੱਡੀਆਂ ਦਿੱਕਤਾਂ ਨੇ, ਕਹਿੰਦੇ ਪਾਣੀ ਤੱਕ ਦੀ ਜਿਹੜੀ ਸਮੱਸਿਆ ਜਿਹੜੀ ਆ।
ਰਾਜਾ ਜੀ ਨੂੰ ਕਹੋ ਆਪਣੀ 48 ਘੰਟੇ ਲਗਾਤਾਰ ਹਾਜ਼ਰੀ ਦਿਖਾਓ ਲੁਧਿਆਣੇ ਦੇ ਅੰਦਰ। ਕੱਟਾਂ ਨੂੰ ਤਾਂ ਦੇਖਦੇ ਹੋ ਤਾਂ 48 ਘੰਟੇ, ਹੁਣ ਅੱਜ ਮਹੀਨਾ 20 ਦਿਨ ਹੋ ਗਏ ਤੁਹਾਨੂੰ ਜਿੱਤਿਆਂ ਨੂੰ, 48 ਘੰਟੇ ਦੀ ਹਾਜ਼ਰੀ ਵੀ ਦਿਖਾ ਦਿਓ। ਚੈੱਕ ਤਾਂ ਤੁਸੀਂ ਤਾਂ ਪਹਿਲਾਂ ਹੀ 5 ਸਟਾਰ ਦੇ ਵਿੱਚ ਰਹਿ ਰਹੇ ਸੀ, ਤੁਹਾਨੂੰ ਕੀ ਪਤਾ ਕੱਟਾਂ ਨਾਲ ਕੀ ਤਕਲੀਫ ਆ। ਤੁਸੀਂ ਤਾਂ ਪਹਿਲਾਂ ਹੀ ਪਾਰਕ ਪਲਾਜ਼ਾ 'ਚ ਰਹਿ ਰਹੇ ਸੀਗੇ ਇਲੈਕਸ਼ਨਾਂ ਦੇ ਦੌਰਾਨ ਹੀ। ਤੁਹਾਨੂੰ ਕੱਟਾਂ ਨਾਲ ਨਹੀਂ ਮਤਲਬ, ਰਾਜਨੀਤੀ ਨਾਲ ਮਤਲਬ ਆ। ਇੱਥੇ ਹੀ ਕਹਿੰਦੇ ਸੀ ਤੁਸੀਂ ਵੀ ਘਰ ਲੈ ਲੈਣਾ, ਉਹ ਮੈਨੂੰ ਦਿਖਾ ਦਿਓ, ਕਿਰਾਏਨਾਮਾ ਪਾੜਤਾ ਕਿ ਅਜੇ ਹੈਗਾ ਵਾ?
ਬਦਲਣ ਦੀ, ਇੰਚਾਰਜ ਬਦਲਣ ਦੀ ਗੱਲ ਕਹੀ ਸੀ, ਉਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਲਗਾਤਾਰ ਸਵਾਲ ਖੜੇ ਕਰ ਰਹੀਆਂ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਕਿ ਜੇਕਰ ਬਦਲੇ ਜਾਣਗੇ।